ਜਿੱਥੇ ਚਾਹ ਉੱਥੇ ਰਾਹ। ਅਸੀਂ ਰਾਜਸਥਾਨ ਦੇ ਉਤਰਜ ਪਿੰਡ ਵਿੱਚ ਪਹਿਲੀ ਵਾਰ ਟਰੈਕਟਰ ਪਹੁੰਚਣ ਦੀ ਕਹਾਣੀ ਆਪ ਜੀ ਦੇ ਨਾਲ ਸਾਂਝੀ ਕਰ ਰਹੇ ਹਾਂ। ਰਾਜਸਥਾਨ ਦਾ ਇਕੱਲਾ ਹਿੱਲ ਸਟੇਸ਼ਨ ਮਾਉਂਟ ਆਬੂ, ਸਿਰੋਹੀ ਜ਼ਿਲ੍ਹੇ ਵਿੱਚ ਸਥਿਤ, ਇਹ ਸਮੁੰਦਰ ਤਲ ਤੋਂ ਲਗਭਗ ਚੌਦਾਂ ਸੌ ਮੀਟਰ ਉਚਾਈ ਤੇ ਅਰਾਵਲੀ ਪਹਾੜੀ ਲੜੀ ਦੀ ਗੋਦ ਵਿੱਚ ਸਮਾਇਆ ਹੋਇਆ ਹੈ। ਉਤਰਜ ਪਿੰਡ ਇੱਥੇ ਹੀ ਵਸਿਆ ਹੋਇਆ ਹੈ, ਜੋ ਗੁਰੂ ਸ਼ਿਖਰ ਮਾਉਂਟ ਆਬੂ ਦੀ ਸਭ ਤੋਂ ਉੱਚੀ ਚੋਟੀ ਸਤਾਰਾਂ ਸੌ ਬਾਈ ਮੀਟਰ ਤੋਂ ਲਗਭਗ ਤਿੰਨ ਕਿਲੋਮੀਟਰ ਦੂਰੀ ਤੇ ਹੈ। ਇਹ ਪਿੰਡ ਸੰਘਣੇ ਜੰਗਲ ਅਤੇ ਉਬੜ ਖਾਬੜ ਪਥਰੀਲੇ ਰਾਹਾਂ ਦੇ ਵਿਚਕਾਰ ਬਣਿਆ ਹੋਇਆ ਹੈ, ਜਿੱਥੇ ਪਹੁੰਚਣ ਲਈ ਕੋਈ ਪੱਕੀ ਸੜਕ ਨਹੀਂ, ਨਾ ਹੀ ਕੋਈ ਸਾਧਨਯੋਗ ਰਸਤਾ ਹੈ। ਪਿੰਡ ਦੀ ਆਬਾਦੀ ਲਗਭਗ ਢਾਈ ਸੌ ਲੋਕਾਂ ਦੀ ਹੈ, ਜਿਸ ਵਿੱਚ ਲਗਭਗ ਸੱਠ ਪਰਿਵਾਰ ਰਹਿੰਦੇ ਹਨ। ਇਹ ਪਰਿਵਾਰ ਮੁੱਖ ਤੌਰ ਤੇ ਖੇਤੀਬਾੜੀ ਤੇ ਨਿਰਭਰ ਹਨ ਅਤੇ ਹੁਣ ਤੱਕ ਬਲਦਾਂ ਦੇ ਸਹਾਰੇ ਹੀ ਪਰੰਪਰਾਗਤ ਖੇਤੀ ਦਾ ਤਰੀਕਾ ਇਹ ਅਪਣਾ ਰਹੇ ਸੀ, ਜਿਸ ਨਾਲ ਸਮਾਂ ਅਤੇ ਮਿਹਨਤ ਦੋਵੇਂ ਹੀ ਵੱਧ ਲੱਗਦੇ ਸਨ। ਟਰੈਕਟਰ ਲਿਆਉਣ ਦਾ ਸੁਪਨਾ। ਉਤਰਜ ਪਿੰਡ ਦੇ ਨਿਵਾਸੀਆਂ ਨੇ ਲੰਬੇ ਸਮੇਂ ਤੋਂ ਖੇਤੀ ਨੂੰ ਸੌਖਾ ਬਣਾਉਣ ਲਈ ਟਰੈਕਟਰ ਲਿਆਉਣ ਦਾ ਸੁਪਨਾ ਵੇਖਿਆ। ਪਿੰਡ ਦੇ ਨਿਵਾਸੀ ਸੰਖਲ ਸਿੰਘ ਰਾਜਪੂਤ ਬਡਾਨਾ, ਲਗਭਗ ਉਮਰ ਬਵੰਜਾ ਸਾਲ, ਨੇ ਦੱਸਿਆ ਕਿ ਉਹਨਾਂ ਦੀਆਂ ਕਈ ਪੀੜ੍ਹੀਆਂ ਇਸੇ ਪਿੰਡ ਵਿੱਚ ਰਹਿੰਦੀਆਂ ਆਈਆਂ ਹਨ ਅਤੇ ਹਮੇਸ਼ਾ ਹੀ ਉਹ ਬਲਦਾਂ ਨਾਲ ਖੇਤੀ ਕਰਦੀਆਂ ਰਹੀਆਂ। ਬਲਦਾਂ ਨਾਲ ਖੇਤੀ ਵਿੱਚ ਮਿਹਨਤ ਅਤੇ ਸਮਾਂ ਜ਼ਿਆਦਾ ਲੱਗਦਾ ਹੈ, ਸਾਨੂੰ ਸਾਰਿਆਂ ਨੂੰ ਪਤਾ ਹੈ, ਜਿਸ ਕਾਰਨ ਉਤਪਾਦਕ ਸੀਮਤ ਸੀ। ਪਿੰਡ ਵਿੱਚ ਟਰੈਕਟਰ ਲਿਆਉਣ ਦੀ ਜਿੱਦ ਅਤੇ ਸਮੂਹਿਕ ਇੱਛਾ ਸ਼ਕਤੀ, ਜਨੂੰਨ ਨੇ ਇਸ ਅਸੰਭਵ ਜਾਪਦੇ ਕੰਮ ਨੂੰ ਸੰਭਵ ਕਰ ਵਿਖਾਇਆ, ਹੌਸਲਾ ਰੱਖਿਆ। ਟਰੈਕਟਰ ਦੇ ਆਉਣ ਨਾਲ ਹੁਣ ਪਿੰਡ ਦੀ ਲਗਭਗ ਚਾਰ ਸੌ ਵਿੱਘਾ ਜ਼ਮੀਨ ਤੇ ਨਵੇਂ ਤਰੀਕੇ ਨਾਲ ਖੇਤੀਬਾੜੀ ਸੰਭਵ ਹੋਵੇਗੀ, ਜਿਸ ਨਾਲ ਸਮਾਂ, ਮਿਹਨਤ ਅਤੇ ਲਾਗਤ ਵਿੱਚ ਕਮੀ ਜ਼ਰੂਰ ਆਉਣੀ ਹੈ। ਟਰੈਕਟਰ ਲਿਆਉਣ ਦੀ ਚੁਣੌਤੀ ਬਹੁਤ ਜ਼ਿਆਦਾ ਸੀ ਅਤੇ ਇਸ ਦਾ ਹੱਲ ਉਤਰਜ ਪਿੰਡ ਦੇ ਲੋਕਾਂ ਦੇ ਕੋਲ ਇੱਥੇ ਕੋਈ ਸੜਕ ਨਾ ਹੋਣ ਕਰਕੇ ਟਰੈਕਟਰ ਨੂੰ ਸਿੱਧੇ ਪਿੰਡ ਤੱਕ ਲੈ ਜਾਣਾ ਅਸੰਭਵ ਸੀ। ਪਿੰਡ ਵਾਸੀਆਂ ਨੇ ਇਸ ਚੁਣੌਤੀ ਦਾ ਸਾਹਮਣਾ ਕਰਨ ਲਈ ਇੱਕ ਅਨੋਖਾ ਤਰੀਕਾ ਲੱਭਿਆ, ਅਨੋਖਾ ਨਵਾਂ ਢੰਗ। ਉਹਨਾਂ ਨੇ ਕੀ ਦੇਖਿਆ ਕਿ ਟਰੈਕਟਰ ਦੀ ਪਹਿਲਾਂ ਖਰੀਦ ਕੀਤੀ ਜਾਵੇ। ਸਾਰੇ ਸੱਠ ਪਰਿਵਾਰਾਂ ਨੇ ਮਿਲ ਕੇ ਸੱਤ ਲੱਖ ਰੁਪਏ ਦਾ ਟਰੈਕਟਰ ਖਰੀਦਿਆ। ਇਸ ਲਈ ਉਹਨਾਂ ਨੇ ਡੇਢ ਲੱਖ ਰੁਪਏ ਸਾਰਿਆਂ ਨੇ ਫੰਡ ਇਕੱਠਾ ਕੀਤਾ, ਸਾਰੇ ਪਰਿਵਾਰਾਂ ਨੇ, ਅਤੇ ਬਾਕੀ ਲੋਨ ਬੈਂਕ ਰਾਹੀਂ ਉਹਨਾਂ ਨੇ ਪੂਰਾ ਕਰ ਲਿਆ। ਹੁਣ ਟਰੈਕਟਰ ਨੂੰ ਉੱਥੇ ਲੈ ਕੇ ਆਉਣ ਵਾਸਤੇ ਉਹਨਾਂ ਨੇ ਟਰੈਕਟਰ ਦੇ ਸਾਰੇ ਪਾਰਟਸ ਅਲੱਗ-ਅਲੱਗ ਲੈ ਕੇ ਆਉਣ ਦਾ ਫੈਸਲਾ ਕੀਤਾ। ਇਸ ਨੂੰ ਇਸ ਨੇ ਕਈ ਹਿੱਸਿਆਂ ਵਿੱਚ ਵੰਡ ਲਿਆ, ਜਿਵੇਂ ਟਾਇਰ, ਬਾਡੀ, ਇੰਜਣ ਆਦਿ। ਟਰੈਕਟਰ ਦੇ ਸਭ ਤੋਂ ਭਾਰੀ ਹਿੱਸੇ ਲਗਭਗ ਨੌ ਦਸ ਕੁਆਂਟਲ ਵਜ਼ਨੀ ਇੰਜਣ ਨੂੰ ਇੱਥੇ ਲੈ ਕੇ ਆਉਣਾ ਵੱਡੀ ਚੁਣੌਤੀ ਸੀ। ਉਹਨਾਂ ਨੇ ਬਾਂਸ ਦਾ ਢਾਂਚਾ ਬਣਾਇਆ। ਪਿੰਡ ਵਾਸੀਆਂ ਨੇ ਬਾਂਸ ਅਤੇ ਮਜ਼ਬੂਤ ਡੰਡਿਆਂ ਨਾਲ ਇੱਕ ਵਿਸ਼ੇਸ਼ ਫਰੇਮ ਤਿਆਰ ਕੀਤਾ, ਫਰੇਮ ਫਰੇਮ ਜਿਸ ਦੀ ਮਦਦ ਨਾਲ ਟਰੈਕਟਰ ਦੇ ਭਾਰੀ ਹਿੱਸਿਆਂ ਨੂੰ ਮੋਢਿਆਂ ਤੇ ਚੁੱਕ ਕੇ ਲੈ ਕੇ ਜਾਣਾ ਸੰਭਵ ਹੋ ਸਕਿਆ। ਲਗਭਗ ਤਿੰਨ ਕਿਲੋਮੀਟਰ ਦੀ ਪੈਦਲ ਯਾਤਰਾ। ਪੰਜਾਹ ਪਿੰਡ ਦੇ ਵਾਸੀਆਂ ਨੇ ਮਿਲ ਕੇ ਟਰੈਕਟਰ ਦੇ ਇਸ ਹਿੱਸਿਆਂ ਨੂੰ ਮੋਢਿਆਂ ਤੇ ਚੁੱਕਿਆ ਅਤੇ ਸੰਘਣੇ ਜੰਗਲ, ਪਥਰੀਲੇ ਰਸਤੇ, ਉਬੜ ਖਾਬੜ ਰਾਹਾਂ ਵਿੱਚੋਂ ਲੰਘਦਿਆਂ ਤਿੰਨ ਕਿਲੋਮੀਟਰ ਦੀ ਜੋ ਦੂਰੀ ਸੀ ਉਹਨਾਂ ਨੇ ਤੈਅ ਕੀਤੀ। ਕੁਝ ਸਰੋਤਾਂ ਅਨੁਸਾਰ ਇਹ ਦੂਰੀ ਅੱਠ ਕਿਲੋਮੀਟਰ ਵੀ ਹੋ ਸਕਦੀ ਹੈ। ਪਿੰਡ ਵਿੱਚ ਟਰੈਕਟਰ ਨੂੰ ਅਸੈਂਬਲ ਕੀਤਾ ਗਿਆ, ਯਾਨੀ ਕਿ ਜੋੜਿਆ ਗਿਆ। ਪਿੰਡ ਪਹੁੰਚਣ ਤੋਂ ਬਾਅਦ ਟਰੈਕਟਰ ਦੇ ਸਾਰੇ ਹਿੱਸਿਆਂ ਨੂੰ ਮੁੜ ਜੋੜਿਆ ਗਿਆ ਅਤੇ ਇਸ ਨੂੰ ਖੇਤਾਂ ਵਿੱਚ ਚਲਾਉਣ ਯੋਗ ਬਣਾਇਆ ਗਿਆ। ਪਿੰਡ ਵਿੱਚ ਖੁਸ਼ੀ ਦਾ ਬਹੁਤ ਜ਼ਿਆਦਾ ਵਧੀਆ ਮਾਹੌਲ ਬਣ ਚੁੱਕਿਆ ਸੀ। ਟਰੈਕਟਰ ਪਿੰਡ ਪਹੁੰਚਿਆ ਤਾਂ ਪਿੰਡ ਵਾਸੀਆਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ।
ਲੋਕ ਨਾਅਰੇ ਲਾ ਰਹੇ ਸੀ, ਜੈਕਾਰੇ ਛੱਡ ਰਹੇ ਸੀ ਅਤੇ ਇਸ ਨੂੰ ਇੱਕ ਇਤਿਹਾਸਿਕ ਦਿਨ ਦੀ ਪ੍ਰਾਪਤੀ ਵਜੋਂ ਮਨਾਇਆ ਜਾ ਰਿਹਾ ਸੀ। ਇਹ ਘਟਨਾ ਨਾ ਸਿਰਫ ਤਕਨੀਕੀ ਤਰੱਕੀ ਦਾ ਪ੍ਰਤੀਕ ਬਣੀ, ਸਗੋਂ ਪਿੰਡ ਵਾਸੀਆਂ ਦੀ ਮਿਹਨਤ, ਏਕਤਾ ਅਤੇ ਜਜ਼ਬੇ ਜਨੂੰਨ ਦੀ ਮਿਸਾਲ ਵੀ ਬਣ ਗਈ। ਟਰੈਕਟਰ ਦੇ ਆਉਣ ਨਾਲ ਪਿੰਡ ਵਿੱਚ ਹੁਣ ਖੇਤੀਬਾੜੀ ਵਿੱਚ ਕ੍ਰਾਂਤੀ ਦੀ ਨਵੀਂ ਉਮੀਦ ਜਾਗ ਚੁੱਕੀ ਹੈ ਅਤੇ ਪਿੰਡ ਵਾਸੀ ਹੁਣ ਬੱਤੀ ਖੂਹਾਂ ਦੀ ਮਦਦ ਨਾਲ ਖੇਤੀਬਾੜੀ, ਸਿੰਚਾਈ ਅਤੇ ਮਸ਼ੀਨਾਂ ਨਾਲ ਖੇਤੀ ਨੂੰ ਹੋਰ ਬਿਹਤਰ ਕਰਨ ਦੀ ਯੋਜਨਾ ਬਣਾ ਰਹੇ ਹਨ। ਹਰ ਉਹ ਇਨਸਾਨ ਲਈ ਇਹ ਪ੍ਰੇਰਣਾ ਹੈ ਜੋ ਅਸੰਭਵ ਨੂੰ ਸੰਭਵ ਬਣਾਉਣ ਦਾ ਸੁਪਨਾ ਦੇਖਦਾ ਹੈ। ਇਹ ਕਹਾਣੀ ਦੇ ਸਰੋਤ, ਜਿਵੇਂ ਅਸੀਂ ਇਸ ਕਹਾਣੀ ਨੂੰ ਬਣਾਇਆ ਹੈ, ਤਾਂ ਭਾਸਕਰ ਟੀਵੀ ਨੌ ਹਿੰਦੀ, ਨਿਊਜ਼ ਅਠਾਰਾਂ ਅਤੇ ਜੀ ਨਿਊਜ਼ ਤੋਂ ਵੇਰਵੇ ਲਗਭਗ ਲਏ ਗਏ ਹਨ। ਇਸ ਤਰ੍ਹਾਂ ਹਰ ਕੋਈ ਆਪਣੇ ਸੁਪਨਿਆਂ ਨੂੰ ਸਾਕਾਰ ਕਰ ਸਕਦਾ ਹੈ। ਉਹ ਚਾਹੇ ਕਿਸੇ ਵੀ ਖੇਤਰ ਨਾਲ ਸੰਬੰਧ ਰੱਖਦਾ ਹੋਵੇ, ਉਹ ਆਪਣੇ ਹਰ ਹੀਲੇ ਸੁਪਨੇ ਨੂੰ ਸਾਕਾਰ ਕਰਨ ਲਈ ਅੱਗੇ ਵੱਧ ਸਕਦਾ ਹੈ। ਉਮੀਦ।